ਇੱਕ ਪਾਸੇ ਜਿੱਥੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਵਾਂ ਦੇਣ ਦੀਆਂ ਦੁਹਾਈਆਂ ਦੇ ਰਹੀ ਹੈ ਤੇ ਇਸ ਖੇਤਰ ਵੱਲ ਵੱਡੇ ਪੱਧਰ ਤੇ ਕੰਮ ਵੀ ਕਰ ਰਹੀ ਹੈ, ਉੱਥੇ ਦੂਜੇ ਪਾਸੇ ਸਿਹਤ ਵਿਭਾਗ ਦੇ ਕੁਝ ਡਾਕਟਰ ਸਰਕਾਰ ਦੇ ਇਹਨਾਂ ਮਨਸੂਬਿਆਂ ਤੇ ਪਾਣੀ ਫੇਰਦੇ ਹੋਏ ਨਜ਼ਰ ਆ ਰਹੇ ਨੇ। ਤਾਜ਼ਾ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਹੁਸ਼ਿਆਰਪੁਰ ਦੇ ਹਲਕਾ mukeriyan ਦੇ ਸਰਕਾਰੀ ਹਸਪਤਾਲ ਦੇ ਦੋ ਡਾਕਟਰਾਂ ਦੀ ਡਿਊਟੀ ਦੌਰਾਨ ਇੱਕ ਨਿੱਜੀ ਹਸਪਤਾਲ 'ਚ ਕੰਮ ਕਰਨ ਦੀ ਸੀਸੀਟੀਵੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ civil surgeon hoshiarpur ਵੱਲੋਂ ਵੀ ਇਸ ਸਾਰੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ mukeriyan ਦੇ ਸਰਕਾਰੀ ਹਸਪਤਾਲ 'ਚ ਡਿਊਟੀ ਤੇ ਤੈਨਾਤ ਦੋ ਡਾਕਟਰ, ਜੋ ਕਿ ਇੱਕ ਪਾਸੇ ਤਾਂ ਹਸਪਤਾਲ 'ਚ ਆਉਣ ਵਾਲੇ ਆਮ ਲੋਕਾਂ ਦਾ ਇਲਾਜ ਕਰਨ ਬਦਲੇ ਸਰਕਾਰ ਤਰਫੋਂ ਮੋਟੀਆਂ ਤਨਖਾਹਾਂ ਲੈ ਰਹੇ ਨੇ, ਉੱਥੇ ਹੀ ਹਸਪਤਾਲ 'ਚ ਆਉਣ ਵਾਲੇ ਭੋਲੇ ਭਾਲੇ ਮਰੀਜ਼ਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਨਿੱਜੀ ਹਸਪਤਾਲ ਦਾ ਹਵਾਲਾ ਦੇ ਕੇ ਮੋਟਾ ਚੂਨਾ ਵੀ ਲਾ ਰਹੇ ਨੇ ਤੇ ਫਿਰ ਖੁਦ ਪ੍ਰਾਈਵੇਟ ਹਸਪਤਾਲ 'ਚ ਜਾ ਕੇ ਮਰੀਜ਼ਾਂ ਦਾ ਆਪਰੇਸ਼ਨ ਜਾਂ ਲੋੜੀਂਦਾ ਇਲਾਜ ਕਰ ਰਹੇ ਨੇ, ਜਿਸ ਦੀ ਸੀਸੀਟੀਵੀ ਵੀਡੀਓ ਵੀ ਵਾਇਰਲ ਹੋ ਰਹੀ ਹੈ। ਹਾਲਾਂਕਿ ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਮੀਡੀਆ ਵੱਲੋਂ ਉਕਤ ਡਾਕਟਰਾਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਵੱਲੋਂ ਮੀਡੀਆ ਦਾ ਫੋਨ ਨਹੀਂ ਚੁੱਕਿਆ ਗਿਆ। ਦੂਜੇ ਪਾਸੇ ਇਸ ਸਾਰੇ ਮਾਮਲੇ ਤੇ ਬੋਲਦਿਆਂ civil surgeon doctor ਪਵਨ ਕੁਮਾਰ ਨੇ ਕਿਹਾ ਕਿ ਇਹ ਸਾਰਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਤੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਾਂਚ ਉਪਰੰਤ ਇਹਨਾਂ ਡਾਕਟਰਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਮਰੀਜ਼ਾਂ ਨੂੰ ਸਰਕਾਰੀ ਹਸਪਤਾਲਾਂ 'ਚ ਦਿੱਤੀਆਂ ਜਾਣ ਵਾਲੀਆਂ ਸਹੂਲਤਾਵਾਂ ਤੋਂ ਵਾਂਝਿਆ ਨਹੀਂ ਰੱਖਿਆ ਜਾਵੇਗਾ ਤੇ ਜੇਕਰ ਕੋਈ ਡਾਕਟਰ ਜਾਂ ਹਸਪਤਾਲ ਦਾ ਹੋਰ ਮੁਲਾਜ਼ਮ ਮਰੀਜ਼ਾਂ ਨੂੰ ਗੁੰਮਰਾਹ ਕਰਦਾ ਹੈ ਤਾਂ ਉਸ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। HoshiarpurNews ਦੇ ਨਾਲ chetan kashyap ਦੀ ਰਿਪੋਰਟ।
ਸਰ ਕੀਤੀ ਗਈ ਹੈ।
ਜਿਸ ਤਰ੍ਹਾਂ ਇਹ 2 ਦਿਨ ਪਹਿਲਾਂ ਮੇਰੇ ਧਿਆਨ ਵਿੱਚ ਆਈ ਹੈ ਗੱਲ, ਜਿਹਦੇ ਵਿੱਚ ਕਿ ਪਤਾ ਲੱਗਿਆ ਕਿ ਸੀਸੀਟੀਵੀ ਜਿਹੜੀ ਫੁਟੇਜ ਵੀ ਮੇਰੇ ਨਾਲ ਸ਼ੇਅਰ ਕੀਤੀ ਹੈ ਕਿ ਉਹਦੇ ਵਿੱਚ ਕੋਈ ਡਾਕਟਰ, ਸਾਡੇ ਜਿਹੜੇ ਉੱਥੇ ਦੇ ਡਾਕਟਰ ਨੇ, ਉਹ ਕਿਤੇ ਪ੍ਰਾਈਵੇਟ ਨਰਸਿੰਗ ਹੋਮ ਦੇ ਵਿੱਚ ਕਹਿ ਰਹੇ ਉਹ ਕਰ ਮਤਲਬ ਕਿ ਜਾ ਕੇ ਆਪਰੇਟ ਕਰਦੇ ਨੇ। ਉਹਦੇ ਸੰਬੰਧ ਵਿੱਚ ਅਸੀਂ ਐਸਐਮਓ, ਫਿਲਹਾਲ ਜਿਹੜੀ ਹੈ ਉਹ ਫੁਟੇਜ ਐਸਐਮਓ ਜਿਹੜੇ ਸਾਡੇ ਉੱਥੇ ਡਾਕਟਰ ਰਮਨ ਨੇ mukeriyan ਦੇ, ਉਹਨਾਂ ਨਾਲ ਸ਼ੇਅਰ ਕਰਕੇ ਉਹਨਾਂ ਨੂੰ ਕਿਹਾ ਕਿ ਇਹਦੀ ਇਨਕੁਆਇਰੀ ਕਰਕੇ ਤੇ ਸਾਨੂੰ ਜਿਹੜੀ ਆਪਣੀ ਕਮੈਂਟਸ ਦੇ ਨਾਲ ਰਿਪੋਰਟ ਭੇਜਣਗੇ, ਤੇ ਜੇ ਉਸ ਤੋਂ ਬਾਅਦ ਜਦੋਂ ਰਿਪੋਰਟ ਆ ਜਾਂਦੀ ਹੈ ਤੇ ਅਸੀਂ ਬਣਦੀ ਕਾਰਵਾਈ ਉਹਦੇ ਤੇ doctors ਦੇ ਅਗੇਂਸਟ ਕਰਾਂਗੇ, ਜੇ ਉਹ ਐਵੀਡੈਂਸ ਹੁੰਦੇ ਨੇ। ਤੇ ਮੋਰ ਓਵਰ, ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਵਿੱਚ ਹੈਲਥ ਡਿਪਾਰਟਮੈਂਟ ਦੇ ਵਿੱਚ ਅਸੀਂ ਲੋਕਾਂ ਨੂੰ ਸਹੀ ਚੰਗੀ ਸਿਹਤ ਸਹੂਲਤ without any out of pocket expenses, ਜਿਹੜੀ ਜ਼ੀਰੋ Out of pocket expense ਜਿਹੜੇ ਅਸੀਂ ਕਰ ਰਹੇ ਹਾਂ, ਯਾਨੀ ਲੋਕਾਂ ਦਾ ਹਸਪੀਟਲ ਜੇ ਸਰਕਾਰੀ ਚਾਹਣਗੇ ਉਹਦਾ ਕੋਈ ਪੈਸਾ ਨਹੀਂ ਲੱਗੇਗਾ, ਫ੍ਰੀ ਟਰੀਟਮੈਂਟ ਹੋਣਾ। ਉਹਦੇ ਲਈ ਜਿਸ ਤਰ੍ਹਾਂ ਪੰਜਾਬ ਸਰਕਾਰ ਵਚਨਬੱਧ ਹੈ, ਐਜ਼ ਹੈਲਥ ਡਿਪਾਰਟਮੈਂਟ ਦਾ ਹੈੱਡ ਮੈਂ ਵੀ ਇਹੀ ਕਹਿਣਾ ਕਿ ਲੋਕਾਂ ਨੂੰ ਅਸੀਂ ਸਹੀ ਚੰਗੀਆਂ ਮਿਆਰੀ ਸਿਹਤ ਸਹੂਲਤਾਂ ਦੇਵਾਂਗੇ ਤੇ ਉਹਦੇ ਵਿੱਚ ਜਿਹੜਾ ਵੀ ਕੋਈ ਡਿਫਾਲਟਰ ਹੋਏਗਾ ਉਹਨੂੰ ਬਣਦੀ ਜਿਹੜੀ ਉਹਦੇ ਤੇ ਕਾਰਵਾਈ ਕੀਤੀ ਜਾਏਗੀ ਤੇ patients ਨੂੰ ਕੋਈ ਵੀ ਉਹਨਾਂ ਦੇ ਇਲਾਜ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ।
ਜੀ, ਪਰ ਸਰ ਜਿੱਦਾਂ ਹੁਣ ਸਰਕਾਰ, ਪੰਜਾਬ ਸਰਕਾਰ ਕਾਫੀ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਕਿ ਕਾਫੀ ਵਚਨਬੱਧ ਹੈਗੀ ਹੈ ਟੋਲਰੈਂਸ ਨੂੰ ਲੈ ਕੇ, ਜ਼ੀਰੋ ਟੋਲਰੈਂਸ ਨੂੰ, ਤੇ ਪਰ ਤਨਖਾਹਾਂ ਬਹੁਤ ਦੇ ਰਹੀ ਹੈ ਸਰਕਾਰ ਹੈ ਨਾ, ਹਰ ਇੱਕ ਉਹਨਾਂ ਨੂੰ ਫੈਸਿਲਿਟੀ ਦੇ ਰਹੀ ਹੈ। ਉਸ ਤੋਂ ਇਹ ਵੀ ਪਤਾ ਚੱਲਿਆ ਕਿ ਕੁਛ ਐਕਸਟਰਾ ਪੈਸੇ ਵੀ ਮਿਲਦੇ ਨੇ ਇਹਨਾਂ ਨੂੰ 25 ਦੇ ਨੀਅਰ ਅਬਾਊਟ, ਕਿ ਪ੍ਰਾਈਵੇਟ ਹਸਪਤਾਲ ਇਸ ਤਰ੍ਹਾਂ ਦਾ ਕੰਮ ਨਾ ਕੀਤਾ ਜਾਵੇ। ਤੇ ਫਿਰ ਵੀ ਸਰ ਇਹ ਸਰਕਾਰ ਨੂੰ ਚਕਮਾ ਦੇ ਕੇ ਜਾਂ ਉੱਚ ਅਧਿਕਾਰੀਆਂ ਨੂੰ ਚਕਮਾ ਦੇ ਕੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਇਹ ਕੀ ਜਾਇਜ਼ ਹੈਗਾ ਸਰ ਇਸ ਤਰ੍ਹਾਂ ਕੰਮ?
ਜਿਹੜੇ ਦੇਖੋ ਜਿਸ ਤਰ੍ਹਾਂ ਕਿ ਸਾਨੂੰ NPA ਵਗੈਰਾ ਮਿਲਦਾ, ਨਾਨ ਪ੍ਰੈਕਟਿਸਿੰਗ ਅਲਾਉਂਸ, ਜੇ ਜਿਹੜੀ ਸਰਜਰੀ ਜੇ ਆਪਾਂ ਸਰਜਰੀ ਜਾਂ ਪੇਸ਼ੈਂਟ ਦਾ ਇਲਾਜ ਕਰਦੇ ਹਾਂ, ਉਹਦੇ ਲਈ ਜੇ ਗੌਰਮੈਂਟ ਤੋਂ ਸੈਲਰੀ ਮਿਲਦੀ ਹੈ ਤੇ ਆਪਾਂ ਨੂੰ ਉਸੇ ਹਿਸਾਬ ਨਾਲ ਫ੍ਰੀ ਜਿਹੜਾ ਉਹਦੀ ਸੇਵਾ ਕਰਨੀ ਚਾਹੀਦੀ ਹੈ।
ਜੀ ਜੀ
ਜਿਹੜੇ ਬੰਦੇ ਇਸ ਤਰ੍ਹਾਂ ਜਿਹੜੇ ਕੁਝ doctors ਹੁੰਦੇ, ਸਾਰੇ ਤਾਂ ਮੈਂ ਨਹੀਂ ਕਹਿ ਸਕਦਾ, ਕੁਝ ਜਿਹੜੇ ਬਲੈਕ ਸ਼ੀਪਸ ਹੁੰਦੀਆਂ ਨੇ, ਜਿਹੜੇ ਇੱਦਾਂ ਕਰਨਗੇ ਉਹ ਕਿਸੇ ਵੀ ਹੱਦ 'ਤੇ ਟੋਲਰੇਟ ਨਹੀਂ ਕੀਤੇ ਜਾਣਗੇ ਤੇ ਉਹਨਾਂ 'ਤੇ ਜੋ ਬਣਦੀ ਜਿਹੜੀ ਕਾਰਵਾਈ ਡਿਪਾਰਟਮੈਂਟਲ ਹੋਏਗੀ ਤੇ ਉਹ ਅਸੀਂ ਕਰਾਂਗੇ।
ਜੀ ਜੀ। ਸਰ ਇੱਕ ਪਬਲਿਕ ਦਾ ਹੋਰ ਵੀ ਹੈਗਾ ਸਵਾਲ ਕਿ ਜਿਹੜੀ ਦਵਾਈ ਵਗੈਰਾ, ਜਿੱਦਾਂ ਹੁਣ ਪੰਜਾਬ ਸਰਕਾਰ ਨੇ ਪਿਛਲੇ ਦਿਨਾਂ ਤੋਂ ਇੱਕ ਦਵਾਈ ਵੀ ਜਿਹੜਾ ਹੋਸਪਿਟਲ ਦੇ ਅੰਦਰੋਂ ਹੀ ਮਿਲੇਗੀ, ਜੋ ਵੀ ਮੈਡੀਸਨ ਜਿਹੜੀਆਂ ਲਿਖੀਆਂ ਜਾਣਗੀਆਂ ਅੰਦਰੋਂ ਦਿੱਤੀਆਂ ਜਾਣਗੀਆਂ, ਪਰ ਕੁਛ ਕੁ ਹਾਲੇ ਵੀ ਡਾਕਟਰ ਹੈਗੇ ਆ ਜਿਹੜੇ, ਚੰਦ ਕੁ ਡਾਕਟਰ ਹੈਗੇ ਜਿਹੜੇ ਮੈਡੀਸਨ ਜਿਹੜੇ ਉਹਨਾਂ ਨੇ ਬਾਹਰ ਹੋਸਪਿਟਲਾਂ ਦੇ ਵਿੱਚ ਆਪਣੀਆਂ ਦਵਾਈਆਂ ਕਰਵਾ ਕੇ, ਤਿਆਰ ਕਰਵਾ ਕੇ ਆਪਣੀਆਂ ਰੱਖੀਆਂ, ਤੇ ਮਰੀਜ਼ ਨੂੰ ਜਿਹੜਾ ਮਜਬੂਰਨ ਜਿਹੜੇ ਉਹਨਾਂ ਨੂੰ ਮੈਡੀਕਲ ਸਟੋਰ ਤੋਂ ਹੀ ਲੈਣੀ ਪੈਂਦੀ, ਕਿਉਂਕਿ ਅੰਦਰ ਉਹ ਦਵਾਈ ਮਿਲਦੀ ਨਹੀਂ ਹੈਗੀ।
ਦਵਾਈਆਂ ਦੇ ਵਿੱਚ SMOs ਨੂੰ ਸਾਰਿਆਂ ਨੂੰ ਕਲੀਅਰ ਕੱਟ ਇੰਸਟਰਕਸ਼ਨਸ ਨੇ ਕਿ ਦਵਾਈਆਂ ਜਿਹੜੀਆਂ ਨੇ ਉਹ ਸਾਰੀਆਂ ਹਸਪੀਟਲ 'ਚ ਅਵੇਲੇਬਲ ਨੇ। ਜਿਹੜੀਆਂ ਕੋਈ ਪੇਸ਼ੈਂਟ ਨੂੰ ਜ਼ਰੂਰੀ ਹੈਗੀਆਂ, ਜਿਹੜੀਆਂ ਆਪਣੇ ਕੋਲ ਨਹੀਂ ਹੁੰਦੀਆਂ, ਨਾਨ ਐਸੈਂਸ਼ੀਅਲ ਜਿਹੜੀਆਂ ਆਉਂਦੀਆਂ EDL drugs, ਉਹਦੇ ਲਈ SMO ਦੀ ਜ਼ਿੰਮੇਵਾਰੀ ਹੈ ਕਿ ਜੇ ਉਹ ਆਪਣੇ ਕੋਲ ਸਾਲਟ ਨਹੀਂ ਹੈ ਤੇ ਉਹ ਦਵਾਈ ਬਾਜ਼ਾਰੋਂ ਖਰੀਦ ਕੇ ਪੇਸ਼ੈਂਟ ਨੂੰ ਫ੍ਰੀ ਆਫ ਕਾਸਟ ਦੇਵੇਗਾ। ਇਹ ਇੰਸਟਰਕਸ਼ਨਾਂ ਪਹਿਲਾਂ ਹੀ ਪਾਸ ਕੀਤੀਆਂ ਜਾ ਚੁੱਕੀਆਂ ਪੰਜਾਬ ਸਰਕਾਰ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ, ਤੇ ਜੇ ਫਿਰ ਵੀ ਕੋਈ ਇਸ ਤਰ੍ਹਾਂ ਕਰਦਾ, ਜੇ ਸਾਡੇ ਕੋਲ ਪ੍ਰੂਫ ਆਉਂਦਾ ਤੇ it will not be tolerated.
ਜੀ ਸਰ, ਮੇਰਾ ਇੱਕ ਆਖਰੀ ਸਵਾਲ ਹੈ ਕਿ ਹੁਣ ਜਿਹੜੇ doctors ਦਾ ਹੀ ਗੱਲ ਕੀਤੀ ਹੈ, ਜੇਕਰ ਇਹਨਾਂ ਦਾ ਜਿਹੜਾ ਹੁਣ ਜਾਂਚ ਕੀ ਤੁਹਾਡੇ ਵੱਲੋਂ ਜਿਹੜੀ ਆਰੰਭੀ ਗਈ ਹੈ, ਕੀ ਕਾਰਵਾਈ, ਹੁਣ ਨੋਟਿਸ ਵਗੈਰਾ ਕੱਢਿਆ ਗਿਆ ਤੁਹਾਡੇ ਤੋਂ?
ਇਹਦੇ ਵਿੱਚ ਅਸੀਂ ਜਿਸ SMO ਨੂੰ ਕਿਹਾ ਵੀ ਇਨਕੁਆਇਰ ਕਰਕੇ ਸਾਨੂੰ ਰਿਪੋਰਟ ਭੇਜਣਗੇ, ਉਸ ਰਿਪੋਰਟ ਨੂੰ ਅਸੀਂ ਦੇਖਦੇ ਹੋਏ ਅਸੀਂ ਆਪਣੇ ਹਰ ਅਥਾਰਟੀਜ਼ ਨੂੰ ਚੰਡੀਗੜ੍ਹ ਭੇਜਾਂਗੇ, ਉਹਦੇ ਉੱਤੇ ਬਣਦੀ ਜਿਹੜੀ ਵੀ ਕਾਰਵਾਈ ਹੋਏਗੀ ਉਹ ਕਰਾਂਗੇ।